ਯਮਲਾ ਜੀ ਦੀਆਂ ਧੁਨਾਂ ਸਾਰੀਆਂ ਵਜਾਉਂਦੇ ਆ ਜੀ, ਮੁਹੰਮਦ ਸਦੀਕ ਦੀਆਂ ਵੀ ਤੇ ਕੁਲਦੀਪ ਮਾਣਕ ਸਾਹਿਬ ਦੀਆਂ ਵੀ, ਜਿੰਨੀਆਂ ਵੀ ਤੂੰਬੀਆਂ ਵੱਜੀਆਂ ਹੋਈਆਂ, ਬਈ ਇਹਨਾਂ ਕੇ ਮੈਨੂੰ ਪਿਆਰ ਹੈ। ਫਿਰ ਉਸ ਤੋਂ ਬਾਅਦ ਜੀ ਮੈਂ ਉਹ ਗੱਲ ਵਿੱਚੇ ਰਹਿ ਗਈ, ਤੂੰਬੀਆਂ ਫਿਰ ਮਿਲਣੀਆਂ ਬੰਦ ਹੋ ਗਈਆਂ, ਤੂੰਬੀ ਨਹੀਂ ਲੱਭੀ। ਫਿਰ ਮੈਂ ਹੌਲੀ ਹੌਲੀ ਬਣਾਉਣੀ ਸ਼ੁਰੂ ਕਰੀ। ਇੱਕ ਦਿਨ ਜੈਲੀ ਮਨਜੀਤਪੁਰੀ ਆ ਗਿਆ ਮੇਰੇ ਕੋਲ, ਦੋ ਤੂੰਬੀਆਂ ਆ, ਜੈਜੀ ਵੀ ਦਾ ਸ਼ਾਗਿਰਦ ਇੰਗਲੈਂਡ ਤੋਂ ਆਇਆ, ਜੈਲੀ ਸਾਹਿਬ ਦੇ ਕੋਲ ਉਹਨੇ ਰਿਕਾਰਡ ਕਰਾਉਣਾ ਤਾਂ ਗੀਤ।
ਜੀ।
ਤੇ ਉਹ ਕਹਿੰਦਾ ਵੀ ਤੂੰਬੀ ਵੀ ਮੈਨੂੰ ਚਾਹੀਦੀ। ਕਹਿੰਦਾ ਚੱਲ ਉੱਥੇ ਉਸਤਾਦ ਜੀ ਕੋਲ ਚੱਲਦੇ ਆਂ। ਵੈਸੇ ਜੁਗਨੀਆਂ ਬਹੁਤ ਲੋਕਾਂ ਨੇ ਸੁਣਾਈਆਂ, ਰੱਤੀਆਂ ਵੀ ਸੁਣਾਈਆਂ ਹੋਈਆਂ। ਮੈਂ ਤੁਹਾਨੂੰ ਜਿਊਣਾ ਮੋੜ ਸੁਰਿੰਦਰ ਸਿੰਦਾ ਜੀ ਦਾ ਸੁਣਾ ਰਿਹਾ।
ਜੀ।
ਬਦਲਾ ਲੈ ਲਈਂ ਸੋਹਣਿਆ ਜੇ ਮਾਂ ਦਾ ਜਾਇਆ।
ਹਾਂ, ਬਦਲਾ, ਕਮਾਲ ਹੈ।
1979 ਦੇ ਵਿੱਚ ਬਿੰਦਰਖੀਆ ਵੀ ਉਹਨਾਂ ਤੋਂ ਅਲਗੋਜ਼ੇ ਸਿੱਖਿਆ ਤਾ।
ਅੱਛਾ।
ਅਲਗੋਜ਼ੇ ਛੱਡ ਕੇ ਬਾਅਦ ਚੋਂ ਗਾਉਣ ਲੱਗ ਗਿਆ। ਤੇ ਬਿੰਦਰਖੀਆ ਨਾਲ ਵੀ ਕਾਫੀ ਜਗ੍ਹਾ ਮੈਂ ਕਾਲਜਾਂ ਵਿੱਚ ਗਿਆ ਪੰਜਾਬ ਦੇ ਵਿੱਚ, ਉਹਨਾਂ ਦਾ ਅਲਗੋਜ਼ਾ ਵਜਾਇਆ, ਉਹਨਾਂ ਨੇ ਬੋਲੀਆਂ ਪਾਈਆਂ। ਮੈਨੂੰ ਪਾਰ ਲੰਘਾ ਦੇ, ਮੈਨੂੰ ਪਾਰ ਲੰਘਾ ਦੇ ਵੇ ਘੜਿਆ, ਮਿੰਨਤਾਂ ਤੇਰੀਆਂ ਕਰਦੀ। ਮੈਨੂੰ ਪਾਰ ਲੰਘਾ ਦੇ ਵੇ ਘੜਿਆ, ਮਿੰਨਤਾਂ ਤੇਰੀਆਂ ਕਰਦੀ।
ਕਮਾਲ ਹੈ, ਵਾਹ ਜੀ ਵਾਹ। ਲਓ ਜੀ, ਇਹ ਹੈ ਜੀ ਉਸਤਾਦ ਜੈ ਰਾਮ ਜੀ। ਪੂਰੇ ਪੰਜਾਬ ਦੇ ਵਿੱਚ ਇਹਨਾਂ ਦਾ ਨਾਂ ਹੈ ਜੀ ਉਸਤਾਦ ਜੈ ਰਾਮ ਜੀ। ਰੋਪੜ ਦੇ ਨਾਲ ਹੈ ਜੀ ਬੇਲਾ, ਸ਼੍ਰੀ ਚਮਕੌਰ ਸਾਹਿਬ ਤੇ ਰੋਪੜ ਦੇ ਨਜ਼ਦੀਕ ਹੈਗਾ ਜੀ ਜੈ ਰਾਮ ਜੀ ਦਾ ਪਿੰਡ। ਇੱਥੋਂ ਇਹ ਵੀਡੀਓ ਬਣ ਰਿਹਾ ਹੈ ਤੇ ਅਸੀਂ ਗੱਲਾਂ ਬਾਤਾਂ ਇਹਨਾਂ ਨਾਲ ਕਰਾਂਗੇ ਜੀ। ਦੇਖੋ, ਤੂੰਬੀ ਦੇ ਮਾਹਰ ਹੈ ਜੀ, ਬੜੇ ਲੋਕਾਂ ਨੂੰ ਤੂੰਬੀ ਸਿਖਾ ਚੁੱਕੇ ਹੈ। ਬਾਲੀਵੁੱਡ ਤੋਂ ਲੈ ਕੇ ਬਹੁਤ ਦੂਰ ਦੂਰ ਤੱਕ ਜਿਹੜੇ ਹੋਰ ਸਮਾਗਮਾਂ ਦੇ ਵਿੱਚ ਵੀ ਇਹਨਾਂ ਦੀ ਤੂੰਬੀ ਜਾ ਰਹੀ ਹੈ ਜੀ, ਔਰ ਕਈ ਫਿਲਮਾਂ ਦੇ ਵਿੱਚ ਵੀ, ਬਾਲੀਵੁੱਡ ਦੀਆਂ ਕਈ ਨਾਮਵਰ ਫਿਲਮਾਂ ਦੇ ਵਿੱਚ ਵੀ ਇਹਨਾਂ ਦੀ ਤੂੰਬੀ ਪਹੁੰਚੀ ਹੈ ਜੀ, ਔਰ ਪੂਰੀ ਧਾਕ ਹੈ ਜੀ। ਦੇਖੋ, ਉਸਤਾਦ ਲੋਕਾਂ ਦੀ ਕਮੀ ਹੈ। ਮੈਂ ਕਹਿੰਦਾ ਪੰਜਾਬੀ ਵਿਰਸੇ ਦੇ ਉੱਤੇ ਜਿਹੜੇ ਇਸ ਵਿਰਸੇ ਦੇ ਪਹਿਰੇਦਾਰ ਹੈ ਨਾ ਜੀ, ਇਹਨਾਂ ਨੂੰ ਕਵਰ ਕਰਨਾ ਤਾਂ ਬਹੁਤ ਜ਼ਰੂਰੀ ਹੈ। ਪੂਰਾ ਵੀਡੀਓ ਦੇਖਿਓ, ਬਿਲਕੁਲ ਮੈਂ ਕਹਿੰਦਾ ਬਹੁਤ ਮਜ਼ਾ ਆਊਗਾ, ਬਹੁਤ ਸ਼ਾਨਦਾਰ ਵੀਡੀਓ ਹੋਣ ਜਾ ਰਿਹਾ ਹੈ। ਅਲਗੋਜ਼ੇ ਵੀ ਵਜਾਉਂਦੇ, ਬੀਨ ਵੀ ਵਜਾਉਂਦੇ। ਆਹ ਦੇਖੋ, ਸਾਰੇ ਸਾਜ਼ ਇਹਨਾਂ ਦੇ ਤੁਸੀਂ ਦੇਖ ਸਕਦੇ ਜੀ, ਔਰ ਇਹ ਤੂੰਬੀਆਂ ਬਣਾਉਂਦੇ ਵੀ ਹੈ। ਤੁਸੀਂ ਦੇਖ ਸਕਦੇ ਕਿ ਇਹਨਾਂ ਦੀਆਂ ਤੂੰਬੀਆਂ ਜਿਹੜੀਆਂ ਕਿਸ ਤਰ੍ਹਾਂ ਬਣਾਉਂਦੇ ਜੀ, ਔਰ ਆਪਣਾ ਅੱਡਾ ਇਹਨਾਂ ਨੇ ਇੱਥੇ ਲਗਾਇਆ ਹੋਇਆ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹਨਾਂ ਦੀ ਤੂੰਬੀ ਜਾ ਰਹੀ ਹੈ ਜੀ। ਨਾਂ ਵੱਜਦਾ ਜੀ ਉਸਤਾਦ ਜੀ ਦਾ ਜੀ। ਨਮਸਕਾਰ ਜੀ ਉਸਤਾਦ ਜੀ।
ਨਮਸਕਾਰ ਜੀ ਮਹਾਰਾਜ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ, ਸਾਡੇ ਕੋਲ ਪਹੁੰਚੇ ਆ ਜੀ। ਅਸੀਂ ਬਹੁਤ ਭਾਗਾਂ ਵਾਲੇ ਆ ਜੀ। ਬੱਲੇ ਬੱਲੇ ਚੈਨਲ, ਬੱਲੇ ਬੱਲੇ ਹੋ ਗਈ ਜੀ ਅੱਜ। ਬਹਿ ਜਾ, ਬਹਿ ਜਾ ਹੋ ਗਈ ਜੀ।
ਮੇਰਾ ਦਿਲ ਕਰਦਾ ਸੀ ਮੈਂ ਬੋਲੀ ਜਾਵਾਂ, ਬੋਲੀ ਜਾਵਾਂ। ਤੁਹਾਡੀ ਇੰਟਰੋਡਕਸ਼ਨ ਮੈਂ ਹਜੇ ਵੀ ਬਹੁਤਾ ਵਧੀਆ ਨਹੀਂ ਬੋਲ ਸਕਿਆ, ਪਰ ਜੋ ਤੁਹਾਡੇ 'ਚ ਕਲਾ ਹੈ ਨਾ ਜੀ, ਜਿਹੜੀ ਤੁਸੀਂ ਪੰਜਾਬੀ ਵਿਰਸੇ ਨੂੰ ਸੰਭਾਲਿਆ ਹੋਇਆ ਹੈ, ਉਹਦੇ ਲਈ ਮੇਰੇ ਸ਼ਬਦ ਵੀ ਅੱਜ ਮੁੱਕ ਗਏ ਜੀ।
ਬਸ ਤੁਹਾਡੇ ਪਿਆਰ ਸਦਕੇ ਹੈ ਜੀ ਇਹ ਕਲਾ। ਕੱਲਾ ਬੰਦਾ ਆਪਣੀ ਕਲਾ ਨੂੰ ਬਖਾਰ ਨਹੀਂ ਸਕਦਾ, ਨਾ ਕਲਾ ਨੂੰ ਬਣਾ ਸਕਦਾ, ਨਾ ਵਜਾ ਸਕਦਾ, ਕੁਛ ਨਹੀਂ ਕਰ, ਜਦ ਤੱਕ ਪਿਆਰ ਨਾ ਮਿਲੇ। ਇਹ ਤੁਹਾਡਾ ਸਰੋਤਿਆਂ ਦਾ, ਤੁਹਾਡੇ ਵਰਗਿਆਂ ਦਾ, ਚੈਨਲਾਂ ਦਾ, ਇਹ ਮੈਨੂੰ ਜਿਹੜਾ ਪਿਆਰ ਮਿਲਿਆ, ਇਹਦੇ ਨਾਲ ਸਭ ਕੁਛ ਠੀਕ ਹੋ ਗਿਆ।
ਵੱਡੀ ਗੱਲ ਕਰਤੀ ਤੁਸੀਂ, ਬਹੁਤ ਵਧੀਆ। ਇਹ ਜਿਹੜੀ ਤੁਸੀਂ ਗੱਲ, ਤੁਸੀਂ ਨਿਮਾਣਾ ਜਿਹਾ ਆਪਣੇ ਆਪ ਨੂੰ ਪੇਸ਼ ਕਰਦੇ ਨਾ ਜੀ, ਇਹ ਬਹੁਤ ਵੱਡੀ ਗੱਲ ਹੈ, ਇਹੀ ਵੱਡੀ ਗੱਲ ਹੈ। ਇਹ ਸਾਨੂੰ ਬਹੁਤ ਚੰਗਾ ਲੱਗਦਾ ਹੈ। ਮੈਨੂੰ ਲੱਗਿਆ ਸੀ ਉਸਤਾਦ ਜੀ ਕੋਲ ਜਾਣਾ ਹੈ ਤਾਂ ਮੈਨੂੰ ਓਪਰਾ ਲੱਗਿਆ ਹੀ ਨਹੀਂ ਤੁਹਾਡੇ ਕੋਲ ਆ ਕੇ। ਤੁਸੀਂ ਬਹੁਤ ਵਿਨਮਰ ਭਾਸ਼ਾ 'ਚ ਬੋਲਦੇ ਆ, ਤੁਹਾਡਾ ਬੋਲਣ ਦਾ ਲਹਿਜ਼ਾ ਵੀ ਬਹੁਤ ਚੰਗਾ ਜੀ। ਆਹ ਦੇਖੋ ਜੀ, ਸਾਰਿਆਂ ਤੇ ਕੈਮਰਾ ਪਾਉਂਦੇ ਆ ਜੀ ਪਹਿਲਾਂ। ਇਹ ਸੱਜਣ ਮਿੱਤਰ, ਇਹਨਾਂ ਦੇ ਜਿਹੜੇ ਪਰਿਵਾਰ ਦੇ ਸਾਰੇ ਮੈਂਬਰਸ ਬੈਠੇ ਨੇ, ਇਹਨਾਂ ਦੇ ਦੋਸਤ ਵੀ ਬੈਠੇ ਨੇ ਜੀ, ਦੂਰੋਂ ਦੂਰੋਂ ਆਏ ਹੋਏ ਨੇ, ਇਹਨਾਂ ਦੇ ਨਾਲ ਵੀ ਗੱਲਾਂ ਬਾਤਾਂ ਹੋਣਗੀਆਂ ਤੇ ਵੀਡੀਓ ਬੜਾ ਖਾਸ ਹੈ ਜੀ। ਔਰ ਦੇਖਿਓ ਹੁਣ ਗੱਲਾਂ, ਇੱਕ ਪਹਿਲਾਂ ਜੀ ਇੱਕ ਦੋ ਧੁਨਾਂ ਦਬਾ ਦਬ ਸੁਣਾ ਦਿਓ ਜੀ, ਫਿਰ ਆਪਾਂ ਗੱਲ ਸ਼ੁਰੂ ਕਰਾਂਗੇ ਜੀ। ਸੁਣਾ ਦਿਓ ਜੀ।
ਲਓ ਜੀ, ਲਓ।
ਕਿਆ ਬਾਤਾਂ, ਕਿਆ ਬਾਤਾਂ ਜੀ, ਕਿਆ ਬਾਤਾਂ। ਅੱਛਾ, ਹੁਣ ਪਹਿਲਾਂ ਹੀ ਅਸੀਂ ਤੁਹਾਨੂੰ ਇੱਕ ਸਵਾਲ ਪੁੱਛ ਰਹੇ ਹਾਂ, ਕਿਹੜੀਆਂ ਕਿਹੜੀਆਂ ਫਿਲਮਾਂ ਤੱਕ, ਕਿਹੜੀਆਂ ਕਿਹੜੀਆਂ ਫਿਲਮਾਂ ਦੇ ਵਿੱਚ ਤੁਹਾਡੀ ਤੂੰਬੀ ਪਹੁੰਚੀ ਹੈ ਜੀ?
ਮੇਰੀ ਤੂੰਬੀ ਜੀ ਅਸਲ ਤਾਂ ਪੂਰੀ ਦੁਨੀਆ 'ਚ ਪਹੁੰਚ ਗਈ ਜੀ। ਇਹ ਕਿਰਪਾ ਹੋਈ ਆ ਤੁਹਾਡੇ ਵਰਗੇ ਸਰੋਤਿਆਂ ਦੀਆਂ ਕਿਰਪਾ, ਜਿਹੜੀਆਂ ਇਹ ਨਾਲ ਜੁੜੀਆਂ ਤੇ ਦੇਸਾਂ ਵਿਦੇਸਾਂ ਦੇ ਵਿੱਚ ਵੀ ਮੇਰੀ ਤੂੰਬੀ ਪਹੁੰਚੀ ਆ। ਤੇ ਸਭ ਤੋਂ ਪਹਿਲਾਂ ਤੂੰਬੀ ਜੈਲੀ ਮਨਜੀਤ ਪਰੀ ਨੇ ਮੇਰੀ ਵਜਾਈ ਆ। ਜੀ। ਕਾਫੀ ਫਿਲਮਾਂ 'ਚ, ਕਾਫੀ ਗੀਤਾਂ ਦੇ ਵਿੱਚ, ਜੀ। ਸੈਂਕੜੇ ਗੀਤਾਂ ਦੇ ਵਿੱਚ ਤੇ ਕਾਫੀ ਫਿਲਮਾਂ ਦੇ ਵਿੱਚ ਵੀ ਜੈਲੀ ਮਨਜੀਤ ਪਰੀ ਮੇਰੀ ਤੂੰਬੀ ਅੱਜ ਵੀ ਵਜਾ ਰਹੇ ਆ। ਤੇ ਅਸਲ ਮੈਂ ਜਿਹੜਾ ਤੂੰਬੀ ਦਾ ਵਜਾਉਂਦੇ ਤਾਂ ਹੈਗੇ ਤੇ ਜੀ ਅਸੀਂ। ਜੀ। ਇਹ 1972-73 ਤੋਂ ਮੈਂ ਸ਼ੁਰੂ ਹੋਇਆ ਤਾ। ਕੁਲਦੀਪ ਮਾਣਕ ਸਾਹਿਬ ਦੀ ਕੈਸਟ ਆਈ ਸੀ, ਤੇਰੀ ਖਾਤਰ ਹੀਰੇ ਛੱਡ ਕੇ ਤਖਤ ਹਜ਼ਾਰੇ ਨੂੰ, ਪੁੱਤਰ ਚੌਧਰੀਆਂ ਦਾ ਬੇਲੀ ਮੰਗੂ ਚਾਰੇ। ਉਹਦੇ ਵਿੱਚ ਤੂੰਬੀ ਵੱਜੀ ਤੀ। ਜਦ ਤੋਂ ਅਸੀਂ ਤੂੰਬੀ ਦੇ ਆਸ਼ਿਕ ਹੋ ਗਏ। ਬਸ ਫਿਰ ਆਸ਼ਿਕ ਹੋਏ ਹੋਏ ਅੱਜ ਤੱਕ ਵਜਾਈ ਗਏ। ਉਹਨਾਂ ਟਾਈਮਾਂ ਦੇ ਵਿੱਚ ਅੱਜ ਤੋਂ 30, 35, 40 ਸਾਲ ਪਹਿਲਾਂ ਤੂੰਬੀਆਂ ਦਾ ਦੌਰ ਆਮ ਹੋਇਆ ਕਰਦਾ ਤਾ। ਜੀ। ਘਰਾਂ 'ਚ, ਗਲੀਆਂ 'ਚ, ਬਾਜ਼ਾਰਾਂ 'ਚ, ਪਿੰਡਾਂ 'ਚ ਵੱਜਿਆ ਕਰਦੀਆਂ ਤੀਆਂ ਔਰ ਗੀਤਾਂ ਗਾਣੇ ਕਿ ਫੋਕ ਸਾਜ਼ ਪੰਜਾਬ ਦਾ ਅਲਗੋਜ਼ਾ ਔਰ ਤੂੰਬੀ ਔਰ ਤੂੰਬਾ। ਇਹ ਪੰਜਾਬ ਦਾ ਫੋਕ ਸਾਜ਼ ਹੈ ਜੀ। ਜੀ। ਇਹ ਇਲੈਕਟ੍ਰੋਨਿਕ ਸਾਜ਼ ਨਹੀਂ ਹੋਇਆ ਕਰਦੇ ਤੇ, ਪੇਟੀ ਸਰੰਗੀ ਹੋਇਆ ਕਰਦੀ ਤੀ। ਇਲੈਕਟ੍ਰੋਨ ਸਾਜ਼ ਹੈ ਜਿਹੜਾ, ਤੇ ਮੈਂ ਥੋੜ੍ਹਾ ਥੋੜ੍ਹਾ ਨੌਲੇਜ ਵੀ ਰੱਖਦਾ ਏ, ਪੜ੍ਹੇ ਲਿਖੇ ਤਾਂ ਹੈ ਨਹੀਂ। 1985 ਦੇ ਵਿੱਚ ਇਹ ਆਇਆ ਤਾ ਕੈਸ਼ੀਓ। ਜੀ। ਕੈਸ਼ੀਓ ਤੋਂ ਬਾਅਦ ਫਿਰ ਔਰਗਨ, ਕੀਬੋਰਡ, ਹੁਣ ਬੜੇ ਬੜੇ ਸਾਜ਼ ਆ ਗਏ, ਉਹਨਾਂ ਦੇ ਗੈਲ ਗੀਤ ਹੋਣੇ ਸ਼ੁਰੂ ਹੋ ਗਏ। ਤੋਂ ਪਹਿਲਾਂ ਦੇਖੋ ਜਿਹੜੇ ਪੁਰਾਣੇ ਕਲਾਕਾਰ ਤੇ ਉਹਨਾਂ ਵਿੱਚ ਅਲਗੋਜ਼ਾ ਵੱਜਿਆ, ਜਿੱਦਾਂ ਨਰਿੰਦਰ ਬੀਬਾ ਹੋ ਗਈ, ਗੁਰਮੀਤ ਬਾਵਾ ਹੋ ਗਈ, ਤੇ ਕੁਲਦੀਪ ਮਾਣਕ ਸਾਹਿਬ, ਸੁਰਿੰਦਰ ਛਿੰਦਾ ਜੀ, ਤੇ ਬਾਕੀ ਯਮਲਾ ਜੀ, ਮੁਹੰਮਦ ਸਦੀਕ, ਮੁਹੰਮਦ ਨਜ਼ੀਰ, ਰਮਲਾ ਜੀ, ਇਹ ਸਾਰਿਆਂ ਨੇ ਤੂੰਬੀ ਨਾਲੇ ਗਾਇਆ, ਦੀਦਾਰ ਸੰਧੂ ਵਰਗਿਆਂ ਨੇ ਜੀ। ਹੈਂ ਜੀ, ਤੇ ਉਹ ਬੜੇ ਸੋਹਣੇ ਗੀਤ ਆ, ਉਹ ਅੱਜ ਵੀ ਜਿਉਂਦੇ ਆ।
ਅੱਜ ਵੀ ਜਿਉਂਦੇ ਆ।
ਹਾਂਜੀ, ਅੱਜ ਹਾਂਜੀ, ਜਿਹੜੇ ਇਹ ਇਲੈਕਟ੍ਰੋਨ ਸਾਜ਼, ਜਿਹੜੇ ਬੜੇ ਬੜੇ ਸਾਜ਼ ਵੱਜੇ ਆ, ਉਹ ਗੀਤ ਹੈ, ਚਲੋ ਸਮਾਂ ਬਦਲ ਗਿਆ ਜੀ, ਸਮਾਂ ਬਦਲਣ ਦੇ ਨਾਲ ਉਹ ਸਾਜ਼ ਵੱਜੇ ਤੇ ਉਹ ਗੀਤ ਵੀ ਗਾਏ ਆ, ਪਰ ਉਹ ਇੰਨੀ ਉਹਨਾਂ ਗੀਤਾਂ ਦੀ ਉਮਰ ਨਹੀਂ ਹੈਗੀ ਜਿਹੜੀ ਪੁਰਾਣੇ ਗੀਤਾਂ ਦੀ ਉਮਰ ਆ।
ਖਰੇ ਗੀਤ ਆ ਅਸਲੀ ਉਹ।
ਔਰ ਪੁਰਾਣੇ ਸਾਜ਼ ਅੱਜ ਵੀ ਕਹਿੰਦੇ ਵੀ ਤੂੰਬੀ ਸੁਣਾਓ, ਵੀ ਤੂੰਬੀ ਵਾਲਾ ਗੀਤ ਲਾਓ ਕੁਲਦੀਪ ਮਾਣਕ ਦਾ ਜਾਂ ਮੁਹੰਮਦ ਸਦੀਕ ਦਾ।
ਹੁਣ ਸੁਣਾ ਦਿਓ ਜੀ ਫਿਰ ਦਬਾ ਦਬ ਕੁਛ। ਹਾਂ, ਸੁਣਨਾ ਚਾਹੁੰਦੇ ਸਾਡੇ ਸਰੋਤੇ ਜੀ। ਹਾਂ ਜੀ, ਸੁਣਾਓ ਜੀ।
ਲਓ ਜੀ, ਇਹ ਮੁਹੰਮਦ ਸਦੀਕ ਦਾ ਸੁਣਾ ਰਿਹਾ ਮੈਂ।
ਜੀ।
ਬਾਹਰ ਖਲੋਤੇ ਭਿੱਜ ਗਏ। ਬਾਕੀ ਸਰੋਤਿਆਂ ਨੇ ਆਪੇ ਸਮਝ ਲੈਣਾ।
ਜੀ।
ਹੈ ਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਕਿਆ ਬਾਤ ਹੈ, ਕਿਆ ਬਾਤ ਹੈ।
ਵਾਹ ਜੀ ਵਾਹ, ਕਮਾਲ ਕਰਤਾ ਜੀ।
ਮੁਹੰਮਦ ਸਦੀਕ ਦੇ ਗੀਤ ਦੀ ਧੁਨ ਆ ਜੀ।
ਜੀ।
ਹਾਂ, ਮੈਂ ਉਹਨਾਂ ਦੀਆਂ ਵਜਾਉਂਦਾ ਜੀ, ਪੁਰਾਣੇ ਕਲਾਕਾਰਾਂ ਦੀਆਂ। ਜਿਹੜੇ ਅੱਜ ਕੱਲ੍ਹ ਕਲਾਕਾਰਾਂ ਦੇ ਵੱਜੀਆਂ ਹੋਈਆਂ, ਉਹ ਨਹੀਂ, ਉਹ ਸਾਡੇ ਯਾਦ ਵੀ ਨਹੀਂ ਰਹਿੰਦੀਆਂ। ਉਹਦੇ ਵਿੱਚ ਤਾਂ ਮਾੜੀ ਮੋਟੀ ਵੱਜੀ ਹੋਈ ਆ, ਤੇ ਬਾਕੀ ਜਿਹੜੇ ਪੁਰਾਣੇ ਕਲਾਕਾਰ ਆ, ਉਹਨਾਂ ਦੇ ਵਿੱਚ ਪੂਰਾ ਗਾਣਾ ਵਜਾਇਆ ਹੁੰਦਾ ਜੀ। ਹਾਂ, ਤਾਂ ਕਰਕੇ ਸਾਨੂੰ ਉਹ ਵਧੀਆ ਲੱਗਦੀ ਹੈ ਜੀ।
ਵਾਹ ਜੀ ਵਾਹ।
ਪੁਰਾਣੇ ਕਲਾਕਾਰਾਂ ਦੇ ਨਾਲ ਹੀ ਪਿਆਰ ਹੈ ਜੀ ਸਾਡਾ। ਯਮਲਾ ਜੀ ਦੀਆਂ ਧੁਨਾਂ ਸਾਰੀਆਂ ਵਜਾਉਂਦੇ ਆ ਜੀ, ਮੁਹੰਮਦ ਸਦੀਕ ਦੀਆਂ ਵੀ ਤੇ ਕੁਲਦੀਪ ਮਾਣਕ ਸਾਹਿਬ ਦੀਆਂ ਵੀ, ਜਿੰਨੀਆਂ ਵੀ ਤੂੰਬੀਆਂ ਵੱਜੀਆਂ ਹੋਈਆਂ, ਬਈ ਇਹਨਾਂ ਕੇ ਮੈਨੂੰ ਪਿਆਰ ਹੈ। ਫਿਰ ਉਸ ਤੋਂ ਬਾਅਦ ਜੀ ਮੈਂ ਉਹ ਗੱਲ ਵਿੱਚੇ ਰਹਿ ਗਈ, ਤੂੰਬੀਆਂ ਫਿਰ ਮਿਲਣੀਆਂ ਬੰਦ ਹੋ ਗਈਆਂ। ਅੱਛਾ। ਤੂੰਬੀ ਨਹੀਂ ਲੱਭੀ। ਫਿਰ ਮੈਂ ਹੌਲੀ ਹੌਲੀ ਬਣਾਉਣੀ ਸ਼ੁਰੂ ਕਰੀ। ਇੱਕ ਦਿਨ ਜੈਲੀ ਮਨਜੀਤ ਪਰੀ ਆ ਗਿਆ ਮੇਰੇ ਕੋਲ, ਤਾਂ ਉਹਦੇ ਬੇਟੇ ਨੇ ਅਲਗੋਜ਼ੇ ਸਿੱਖਣੇ ਤੇ।
ਜੀ।
ਗੁਰਮਨ ਸਿੰਘ ਜੀ ਨੇ। ਤਾਂ ਉਹ ਅਲਗੋਜ਼ੇ ਮੈਂ ਉਹਨੂੰ ਸਿਖਾਏ, ਤਾਂ ਉਹਨਾਂ ਨੇ ਮੇਰੇ ਕੋਲ ਤੂੰਬੀ ਬਣੀ ਹੋਈ ਦੇਖ ਲਈ, ਦੋ ਚਾਰ ਪਈਆਂ ਤੀਆਂ। ਉਹ ਸਟੂਡੀਓ 'ਚ ਲੈ ਗਏ ਇੱਕ ਤੂੰਬੀ, ਅੱਜ ਵੀ ਉਹਨਾਂ ਦੇ ਕੋਲ ਹੈ, 2012-13 ਦੇ ਵਿੱਚ। ਤੇ ਉਹ ਤੂੰਬੀ ਉਹਨੇ ਵਜਾਈ, ਕਹਿੰਦਾ, "ਉਸਤਾਦ ਜੀ, ਤੂੰਬੀ ਬਹੁਤ ਵਧੀਆ ਵੱਜੀ ਹੈ, ਵੀ ਤੁਸੀਂ ਤੂੰਬੀਆਂ ਹੋਰ ਬਣਾਓ।"
ਜੀ।
ਮੈਂ ਕਿਹਾ, "ਯਾਰ, ਮੈਂ ਕਿੱਥੇ ਬਣਾਊਂਗਾ, ਮੈਨੂੰ ਤਾਂ ਇੰਨੀ ਨੌਲੇਜ ਨਹੀਂ ਬਣਾਉਣ ਦੀ।" ਨਹੀਂ, ਕਹਿੰਦਾ, "ਬਣਾਓ।" ਉਹਨਾਂ ਨੇ ਮੈਨੂੰ ਹੱਲਾਸ਼ੇਰੀ ਦਿੱਤੀ, ਪੰਜ ਸੱਤ ਤੂੰਬੀਆਂ ਜਿੱਕਣ ਇਹ ਪਈਆਂ, ਇਹ ਰੱਖ ਲਈਆਂ, ਪੰਜ ਸੱਤ ਉਹਨਾਂ ਨੇ ਆਪਣੀਆਂ ਰੱਖ ਲਈਆਂ, ਇੱਕ ਵੀਡੀਓ ਪਾ ਦਿੱਤੀ। ਉਹ ਵੀਡੀਓ ਇੰਨੀ ਵਾਇਰਲ ਹੋਈ, ਮੈਨੂੰ ਫੋਨ ਆਉਣੇ ਸ਼ੁਰੂ ਹੋ ਗਏ ਜੀ।
ਜੀ।
ਦੋ ਤੂੰਬੀਆਂ ਆ, ਜੈਜੀ ਬੀ ਦਾ ਸ਼ਾਗਿਰਦ ਇੰਗਲੈਂਡ ਤੋਂ ਆਇਆ, ਜੈਲੀ ਸਾਹਿਬ ਦੇ ਕੋਲ ਉਹਨੇ ਰਿਕਾਰਡ ਕਰਾਉਣਾ ਤਾ ਗੀਤ। ਜੀ। ਤੇ ਉਹ ਕਹਿੰਦਾ ਵੀ ਤੂੰਬੀ ਵੀ ਮੈਨੂੰ ਚਾਹੀਦੀ। ਕਹਿੰਦਾ ਚੱਲ ਉੱਥੇ ਉਸਤਾਦ ਜੀ ਕੋਲ ਚੱਲਦੇ ਆਂ। ਜੈਲੀ ਮਨਜੀਤ ਪਰੀ ਮੇਰੇ ਕੋਲ ਲੈ ਕੇ ਆ ਗਏ। ਉਹ ਮੈਨੂੰ ਸੋਹਣੇ ਪੈਸੇ ਦੇ ਗਿਆ ਜੀ। ਅੱਛਾ। ਉਹ ਮੈਨੂੰ ਥੋੜ੍ਹਾ ਜਿਹਾ ਲਾਲਚ ਵੀ ਹੋ ਗਿਆ। ਮੈਂ ਕਿਹਾ ਵਧੀਆ ਪੈਸੇ ਬਣਦੇ ਆ। ਚਲੋ ਜੀ, ਉਹ ਦਿਨ ਅੱਜ ਦਾ ਦਿਨ, ਬਸ ਤੂੰਬੀਆਂ ਬਣਦੀਆਂ ਬਣਦੀਆਂ ਇੰਨਾ ਕੁਛ ਮੈਨੂੰ, ਸਾਨੂੰ ਤਾਂ ਪਤਾ ਹੀ ਨਹੀਂ ਤਾ ਵੀ ਆਹ ਕੁਛ ਬਣ ਜਾਣਾ। ਉਹ ਦੇਸਾਂ ਵਿਦੇਸਾਂ ਦੇ ਵੀ ਤੂੰਬੀਆਂ ਚਲੇ ਗਈਆਂ, ਤੂੰਬੀਆਂ ਮੇਰੀਆਂ ਫਿਲਮਾਂ 'ਚ ਵੱਜਣ ਲੱਗ ਗਈਆਂ, ਤੂੰਬੀਆਂ ਗੀਤਾਂ 'ਚ ਵੱਜਣ ਲੱਗ ਗਈਆਂ। ਜੀ। ਤੇ ਵਜਾਉਣ ਵਾਲੇ ਜੈਲੀ ਮਨਜੀਤ ਪਰੀ ਸਾਹਿਬ। ਚਲੋ ਮੈਂ ਤਾਂ ਕਿਤੇ ਨਹੀਂ ਵਜਾਈ।
ਵੱਡਾ ਨਾਂ ਉਹਨਾਂ ਦਾ।
ਹਾਂ ਜੀ, ਵੱਡਾ ਨਾਂ ਹੈ ਜੀ ਉਹਨਾਂ ਦਾ। ਬਹੁਤ ਵਧੀਆ ਗੀਤ, ਪੁੱਤ ਬਣਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ, ਮੌਜਾਂ ਭੁੱਲੀਆਂ ਜੋ ਬਾਪੂ ਦੇ ਸਿਰ ਤੇ ਕਰੀਆਂ, ਇਸ ਤਰ੍ਹਾਂ ਦੇ ਹੋਰ ਵੀ ਕਾਫੀ ਗੀਤ ਆ। ਵਧੀਆ ਗੀਤ ਗਾਏ ਜਿਹੜੇ ਪਰਿਵਾਰਕ ਗੀਤ ਹੈ ਔਰ ਪਰਿਵਾਰ ਦੇ ਵਿੱਚ ਸੁਣਨ ਵਾਲੇ ਜੈਲੀ ਮਨਜੀਤ ਪਰੀ ਦੇ ਗੀਤ ਹੈ। ਜਿੱਦਾਂ ਦੇਵ ਤਰੀਕਿਆਂ ਵਾਲੇ ਨੇ, ਹੈਂ ਜੀ, ਤੇ ਕਾਫੀ ਰਾਈਟਰ ਆ ਜਿਹੜੇ ਉਹਨਾਂ ਦੇ ਨਾਲ ਦੇ ਮਿਲਦੇ ਜੁਲਦੇ ਗੀਤ ਜੈਲੀ ਮਨਜੀਤ ਪਰੀ ਜੀ ਨੇ ਬਹੁਤ ਵਧੀਆ ਕਰੇ। ਜੀ। ਤੇ ਮੇਰੀ ਤੂੰਬੀ ਨੂੰ ਬੜ੍ਹਾਵਾ ਦੇਣ ਵਾਲੇ ਜੈਲੀ ਮਨਜੀਤ ਪਰੀ ਸਾਹਿਬ ਆ।
ਤਾੜੀਆਂ ਹੋ ਜਾਣ ਉਹਨਾਂ ਲਈ ਵੀ ਜੀ।
ਹਾਂ ਜੀ, ਹਾਂ ਜੀ, ਹਾਂ।
ਦੇਖੋ, ਜੈਲੀ ਮਨਜੀਤਪੁਰੀਆ ਜੀ, ਇਹਨਾਂ ਦੇ ਖਾਸ ਮਿੱਤਰ ਹੈ ਜੀ, ਔਰ ਇਹਨਾਂ ਦੀ ਤੂੰਬੀ ਨੂੰ ਬੜ੍ਹਾਵਾ ਦੇਣ ਵਾਲੇ, ਉਹਨੂੰ ਪ੍ਰਫੁੱਲਤ ਕਰਨ ਵਾਲੇ, ਇਸ ਆਰਟ ਨੂੰ, ਉਸ ਦੀ ਕਦਰ ਕਰਨ ਵਾਲੇ ਉਹ ਨੇ ਜੀ। ਦੇਖੋ, ਪੰਜਾਬੀ ਵਿਰਸੇ ਦੇ ਜਿਹੜੇ ਪਹਿਰੇਦਾਰ ਨੇ ਜੀ, ਇਹਨਾਂ ਕਰਕੇ ਪੰਜਾਬੀ ਵਿਰਸਾ ਵਧ ਰਿਹਾ, ਦੁਨੀਆ ਭਰ ਦੇ ਵਿੱਚ ਫੈਲ ਰਿਹਾ। ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ, ਕਿਸ ਸ਼ਹਿਰ ਤੋਂ ਵੀਡੀਓ ਦੇਖ ਰਹੇ ਹੋ, ਕਿਸ ਪਿੰਡ ਤੋਂ ਵੀਡੀਓ ਦੇਖ ਰਹੇ ਹੋ ਔਰ ਕਿਸ ਦੇਸ਼ ਤੋਂ ਵੀਡੀਓ ਦੇਖ ਰਹੇ ਹੋ, ਜ਼ਰੂਰ ਕਰਿਓ ਕਮੈਂਟ। ਜੈ ਰਾਮ ਜੀ ਉਸਤਾਦ ਜੀ ਦੇ ਨਾਲ ਬੜੀਆਂ ਗੱਲਾਂ ਬਾਤਾਂ ਹੋਣੀਆਂ, ਵੀਡੀਓ 'ਚ ਬਣੇ ਰਹੋ, ਬਹੁਤ ਕੁਝ ਹਜੇ ਬਾਕੀ ਹੈ, ਛੱਡ ਕੇ ਨਾ ਜਾਇਓ, ਬਸ ਹਾਂ, ਸ਼ੇਅਰ ਜ਼ਰੂਰ ਕਰ ਦਿਓ। ਅਲਗੋਜ਼ੇ, ਬੀਨ, ਤੂੰਬੀ, ਹਰੇਕ ਚੀਜ਼ ਦੇ ਜੀ ਇਹ ਉਸਤਾਦ ਹੈ ਜੀ। ਉਸਤਾਦ ਜੀ, ਅਲਗੋਜ਼ਾ ਵੀ ਸੁਣਾ ਦਿਓ ਜੀ ਥੋੜ੍ਹਾ ਜੀ ਗੱਲ ਜੀ।
ਲਓ ਸਰ, ਲਓ, ਲਓ ਜੀ, ਹੁਣੇ ਹੁਣੇ ਲਓ ਜੀ, ਲਓ ਜੀ।
ਜੀ।
ਇਹ ਮੈਂ ਧੁਨ ਸੁਣਾ ਰਿਹਾ ਜੀ। ਵੈਸੇ ਜੁਗਨੀਆਂ ਬਹੁਤ ਲੋਕਾਂ ਨੇ ਸੁਣਾਈਆਂ, ਰੱਤੀਆਂ ਵੀ ਸੁਣਾਈਆਂ ਹੋਈਆਂ। ਮੈਂ ਤੁਹਾਨੂੰ ਜਿਊਣਾ ਮੋੜ ਸੁਰਿੰਦਰ ਸਿੰਦਾ ਜੀ ਦਾ ਸੁਣਾ ਰਿਹਾ। ਜੀ। ਬਦਲਾ ਲੈ ਲਈਂ ਸੋਹਣਿਆ ਜੇ ਮਾਂ ਦਾ ਜਾਇਆ।
ਹਾਂ, ਬਦਲਾ ਲੈ ਲਈਂ ਸੋਹਣਿਆ ਜੇ ਮਾਂ ਦਾ ਜਾਇਆ, ਬੜਾ ਮਕਬੂਲ ਹੈ ਜੀ। ਹਾਂ। ਕਮਾਲ ਹੈ। ਵਾਹ ਜੀ ਵਾਹ, ਕਮਾਲ ਕਰਤਾ ਜੀ, ਹੈਂ। ਲਓ ਜੀ, ਦੇਖੋ, ਦੁਨੀਆ ਭਰ ਦੇ ਵਿੱਚ ਵਸਦੇ ਪੰਜਾਬੀਓ, ਕਿੱਦਾਂ ਦਾ ਲੱਗਿਆ ਇਹ ਵੀਡੀਓ ਜੀ? ਕਮਾਲ ਦੀ ਗੱਲ ਹੈ ਨਾ ਜੀ। ਜੈ ਰਾਮ ਜੀ ਉਸਤਾਦ, ਉਸਤਾਦਾਂ ਦੇ ਚਰਨਾਂ 'ਚ ਬੈਠੇ ਹਾਂ ਜੀ ਅੱਜ ਅਸੀਂ। ਔਰ ਜੈ ਰਾਮ ਜੀ ਉਸਤਾਦ ਜੀ ਦਾ ਪੂਰਾ ਨਾਂ ਹੈ ਜੀ, ਮੈਂ ਕਹਿੰਦਾ ਬੇਲੇ 'ਚ ਅੱਡੇ 'ਚ ਆ ਕੇ ਵੀ ਪੁੱਛ ਲਿਓ। ਉਸਤਾਦ ਜੀ, ਇੱਕ ਵਾਰੀ ਆਪਣਾ ਪਹਿਲਾਂ ਫੋਨ ਨੰਬਰ ਹੀ ਦੱਸ ਦਿਓ ਜੀ।
ਫੋਨ ਨੰਬਰ ਜੀ ਮੇਰਾ 94631 03417।
ਜੀ।
94631 03417।
ਜੀ।
ਆਹ ਨੰਬਰ ਹੈ ਜੀ ਮੇਰਾ, ਸਿੱਧੇ ਅੱਖਰ ਹੈ।
ਤੁਹਾਨੂੰ ਕੋਈ ਸਿੱਧਾ ਸੰਪਰਕ ਕਰ ਸਕਦਾ ਜੀ, ਤੂੰਬੀ ਸਿੱਖਣ ਵਾਸਤੇ, ਤੂੰਬੀ ਲੈਣ ਵਾਸਤੇ ਜਾਂ ਵਿਰਾਸਤੀ ਸਾਜ਼ਾਂ ਦੇ ਲਈ ਵੀ ਤੁਹਾਨੂੰ ਸੰਪਰਕ ਕਰ ਸਕਦਾ ਹੈ।
ਹਾਂਜੀ।
ਇਹ ਤੁਹਾਡਾ ਅੱਡਾ ਬਣਿਆ ਹੋਇਆ, ਮੈਂ ਕਿਹਾ ਜੀ ਲੋਕਾਂ ਦਾ, ਜਿਹੜੇ ਸ਼ੌਕੀਨ ਲੋਕ ਹੈ, ਕਦਰਦਾਨ ਲੋਕ ਹੈ, ਉਹਨਾਂ ਤੱਕ ਇਹ ਤੁਹਾਡਾ ਵੀਡੀਓ ਪਹੁੰਚ ਜਾਵੇ। ਜਿਹੜੇ ਨਵੇਂ ਹੈ, ਵੈਸੇ ਤਾਂ ਸਾਰੀ ਦੁਨੀਆ ਤੁਹਾਨੂੰ ਜਾਣਦੀ ਹੈ, ਔਰ ਨਵੇਂ ਮੁੰਡੇ ਵੀ ਜਿਹੜਾ ਹੈ ਕੁਛ ਨਾ ਕੁਛ ਪੁਰਾਣੇ ਸਾਜ਼ਾਂ ਦੇ ਵਿੱਚ ਇੰਟਰਸਟ ਰੱਖਦੇ, ਰੁਚੀ ਰੱਖਦੇ ਜੀ। ਉਸਤਾਦ ਜੀ, ਇਹ ਤੁਸੀਂ ਅਲਗੋਜ਼ੇ ਵੀ ਵਜਾਉਂਦੇ ਹੋ, ਤੂੰਬੀ ਵੀ ਵਜਾਉਂਦੇ ਹੋ, ਬੀਨ ਵੀ ਰੱਖੀ ਹੋਈ ਹੈ ਔਰ ਇੰਨਾ ਤੁਸੀਂ ਵਿਰਾਸਤੀ ਸਮਾਨ ਰੱਖਿਆ ਹੈ। ਮੈਂ ਹੁਣ ਅਲਗੋਜ਼ਿਆਂ ਦੀ ਗੱਲ ਕਰਦੇ, ਅਲਗੋਜ਼ੇ ਕਿੱਥੋਂ ਸਿੱਖੇ ਤੁਸੀਂ?
ਅਲਗੋਜ਼ੇ ਸਰ ਜੀ, ਸਾਡੇ ਇੱਕ ਰਿਸ਼ਤੇਦਾਰੀ ਦੇ ਵਿੱਚ ਸਾਡੇ ਫੁੱਫੜ ਜੀ ਹੁੰਦੇ ਤੇ, ਜੀ। ਉਹਨਾਂ ਨੇ ਮੈਨੂੰ ਸਾਂਲ ਟਾਉਣੀ ਸਿਖਾਇਆ ਤਾ। ਥੋੜ੍ਹੇ ਬਹੁਤੇ ਮੈਂ ਵਜਾਉਣ ਲੱਗ ਗਿਆ।
ਅੱਛਾ ਜੀ।
ਫਿਰ ਰਿਦਮਾਂ ਦਾ ਨਹੀਂ ਪਤਾ ਤਾ, ਜਿੱਕਣਾ ਜੁਗਣੀ ਹੋ ਗਈ ਤੇ ਰੱਤੀ ਹੋ ਗਈ ਤੇ ਅਨੈਤ ਕੋਟੀਆ ਹੋ ਗਿਆ ਤੇ ਹੋਰ ਕਾਫੀ ਤਰਜ਼ਾਂ ਇਹਦੇ ਵਿੱਚ, ਉਹ ਨਹੀਂ ਤੀਆਂ ਪਤੀਆਂ। ਫਿਰ ਮੈਂ ਲੱਭਿਆ ਉਸਤਾਦਾਂ ਨੂੰ ਮਾਣਕਪੁਰ ਸ਼ਰੀਫ।
ਜੀ।
ਤੇ ਇੱਕ ਤਾਂ ਬਵਾਨੀ ਤੇ ਸ਼ੇਰ ਖਾਨ, ਤੇ ਮਾਣਕਪੁਰ ਤੇ ਪਾਲਾ ਰਾਮ ਸ਼ਰੀਫ, ਪਾਲਾ ਰਾਮ ਜੀ।
ਜੀ। ਜੀ।
ਤੇ ਉਹ ਬਹੁਤ ਤਕੜੇ ਉਸਤਾਦ ਹੈ ਜੀ। ਤੇ ਉਹ ਪੁਰਾਣੇ ਵਿਰਸੇ, ਪੁਰਾਣੀਆਂ ਲੋਕ ਕਥਾ ਗਾਉਂਦੇ ਆ, ਤਾਂ ਦੋ ਤਾਰਾ ਤੂੰਬਾ ਵਜਾਉਂਦੇ ਆ ਤੇ ਉਹਨਾਂ ਦੇ ਨਾਲ ਨਗੋਜਾ ਵੱਜਦੇ ਆ। ਪਹਿਲਾਂ ਇੱਕ ਨਾ ਘੁੰਮ ਕੇ ਗਾਇਆ ਕਰਦੇ ਤੇ। ਫਿਰ ਮੈਂ ਉਹਨਾਂ ਦੇ ਸੰਗ ਰਲਿਆ ਜੀ। ਉਹਨਾਂ ਨੇ ਫਿਰ ਮੈਨੂੰ ਇਹ ਸਾਰਾ ਨਗੋਜੇ ਦਾ ਜੋ ਵੀ ਸਿਸਟਮ ਹੈ, ਉਹ ਸਾਰਾ ਮੈਨੂੰ ਉਹਨਾਂ ਨੇ ਸਿਖਾ ਦਿੱਤਾ।
ਜੀ।
1979 ਦੇ ਵਿੱਚ ਬਿੰਦਰਖੀਆ ਵੀ ਉਹਨਾਂ ਤੋਂ ਅਲਗੋਜੇ ਸਿੱਖਿਆ ਤਾ।
ਅੱਛਾ।
ਅਲਗੋਜੇ ਛੱਡ ਕੇ ਬਾਅਦ ਚੋਂ ਗਾਉਣ ਲੱਗ ਗਿਆ ਤੇ ਬਿੰਦਰਖੀਆ ਨਾਲ ਵੀ ਕਾਫੀ ਜਗ੍ਹਾ ਮੈਂ ਕਾਲਜਾਂ ਵਿੱਚ ਗਿਆ ਪੰਜਾਬ ਦੇ ਵਿੱਚ, ਉਹਨਾਂ ਦਾ ਅਲਗੋਜਾ ਵਜਾਇਆ, ਉਹਨਾਂ ਨੇ ਬੋਲੀਆਂ ਪਾਈਆਂ। ਜਦ ਇਹ ਪਹਿਲਾਂ ਪਹਿਲਾਂ ਬਿੰਦਰਖੀਆ ਗਾਇਕੀ ਦੇ ਵਿੱਚ ਆਇਆ ਤੇ ਗਾਇਕੀ ਤੋਂ ਪਹਿਲਾਂ ਉਹਨਾਂ ਨੇ ਬੋਲੀਆਂ ਪਾਈਆਂ ਕਾਲਜਾਂ ਦੇ ਵਿੱਚ।
ਜੀ।
ਤੇ ਉਹਦੇ ਅਲਗੋਜੇ ਹੋਰ ਵੀ ਕਿਸੇ ਨੇ ਵਜਾਏ ਆ, ਮੇਰੇ ਉਸਤਾਦ ਜੀ ਨੇ ਵੀ ਵਜਾਏ ਆ ਤੇ ਬਾਕੀ ਮੈਂ ਵੀ ਵਜਾਏ ਜੀ ਉਹਦੇ ਨਾਲ। ਬਸ ਫੇਰ ਦੌਰ ਆ ਗਿਆ ਬਹੁਤ ਜ਼ਿਆਦਾ ਭਿਆਨਕ, 88 ਦੇ ਵਿੱਚ, ਸਭ ਨੂੰ ਪਤਾ ਜੀ, 1988 ਦੇ ਵਿੱਚ। ਫਿਰ ਮੈਂ ਇੱਥੋਂ ਛੱਡ ਕੇ ਲੁਧਿਆਣੇ ਚਲੇ ਗਿਆ ਤਾ ਜੀ।
ਜੀ।
ਫਿਰ ਬਿੰਦਰਖੀਏ ਨਾਲੋਂ ਵਿਛੜ ਗਿਆ ਜੀ। ਫਿਰ ਬਿੰਦਰਖੀਏ ਦੇ ਬਹੁਤ ਸਾਰੇ ਗੀਤ ਚੱਲ ਪਏ। ਬਿੰਦਰਖੀਆ ਵਾਇਰਲ ਹੋ ਗਿਆ ਜੀ, ਬੜੇ ਅੱਛੇ ਗੀਤ ਗਾਏ, ਬਹੁਤ ਵਧੀਆ ਆਵਾਜ਼ ਸੀ ਬਿੰਦਰਖੀਆ ਜੀ ਦੀ, ਲੋਕਾਂ ਨੇ ਮੰਨਿਆ, ਪੂਰੇ ਦੁਨੀਆ ਨੇ ਮੰਨਿਆ ਜੀ ਉਹਨੂੰ।
ਅੱਜ ਵੀ ਮੰਨਦੀ ਹੈ।
ਅੱਜ ਵੀ ਉਹਨਾਂ ਦੇ ਗੀਤ ਚੱਲਦੇ, ਦੁਨੀਆ ਅੱਜ ਵੀ ਮੰਨਦੀ ਹੈ ਜੀ। ਫਿਰ ਮੇਰੇ ਉਸਤਾਦ ਹੁਣੀ ਲੋਕ ਕਥਾਵਾਂ ਗਾਇਆ ਕਰਦੇ ਤੇ ਮਿਰਜ਼ਾ, ਸੱਸੀ ਪੁੰਨੂ, ਸੀਰੀ ਫਰਿਆਦ, ਰੋਡਾ ਜਲਾਲੀ, ਪੂਰਨ ਭਗਤ, ਤੇ ਰੂਪ ਬਸੰਤ, ਤੇ ਰਾਣੀ ਚੱਪਲਾਂ, ਰਾਜਾ ਊਧੋ ਸਿੰਘ, ਤੇ ਰਮਾਇਣ ਵਿੱਚੋਂ ਵੀ ਸੁਣਾਉਂਦੇ ਤੇ, ਤੇ ਬਾਈਬਲ ਵਿੱਚੋਂ ਵੀ, ਗੁਰਬਾਣੀ ਵਿੱਚੋਂ ਵੀ, ਬਾਬੇ ਨਾਨਕ ਜੀ ਦੇ ਗੀਤ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੀਤ, ਮਤਲਬ ਭਜਨ, ਉਹ ਇਸ ਤਰ੍ਹਾਂ ਉਹ ਗੀਤਾਂ ਰਾਹੀਂ, ਉਹ ਜਿਹੜੀ ਭਜਨ ਹੁੰਦੇ ਤੇ ਉਹ ਗੀਤਾਂ ਰਾਹੀਂ ਸੁਣਾਇਆ ਕਰਦੇ ਤੇ।
ਜੀ। ਜੀ।
ਉਹਨਾਂ ਦੇ ਜਿਹੜੇ ਗੀਤ ਤੇ ਉਹ ਭਜਨਾਂ ਵਰਗੇ ਹੀ ਹੁੰਦੇ ਤੇ, ਉਹ ਸਤਸੰਗ ਵਰਗੇ ਤੇ, ਅੱਜ ਵੀ ਉਹ ਗਾਉਂਦੇ ਆ ਜੀ। ਹਾਂ, ਬਹੁਤ ਵਧੀਆ ਉਹ ਗਾਇਆ ਕਰਦੇ।
ਸੁਣਾਓ ਫਿਰ ਕੁਛ।
ਹਾਂ ਜੀ, ਉਹ ਉਹਨਾਂ ਦਾ ਇੱਕ ਮੈਂ ਸੋਹਣੀ ਦਾ ਘੜਾ ਸੁਣਾਉਂਦਾ ਜੀ।
ਜੀ।
ਇਹ ਮੈਂ ਸੋਹਣੀ ਉੱਥੋਂ ਸੁਣਾਉਣ ਲੱਗਿਆ। ਸੋਹਣੀ ਦਾ ਘੜਾ ਤਾਂ ਜਿਹੜਾ ਸੋਹਣੀ ਦੀ ਨਨਾਣ ਨੇ ਉਹਨੂੰ ਲੁਕੋ ਲਿਆ, ਪੱਕੇ ਘੜੇ ਨੂੰ ਉੱਥੇ ਕੱਚਾ ਧਰ ਤਿਆ। ਜਦੋਂ ਕੱਚਾ ਉਹ ਸੋਹਣੀ ਪਾਰ ਮਹੀਵਾਲ ਨੂੰ ਮਿਲਣ ਜਾਇਆ ਕਰਦੀ ਤੀ, ਜਦੋਂ ਆਪਣੇ ਘੜੇ ਨੂੰ ਚੱਕਿਆ, ਘੜੇ ਦੇ ਵਿੱਚੋਂ ਇੱਕ ਆਵਾਜ਼ ਆਈ, ਕਹਿੰਦਾ, "ਸੋਹਣੀਏ, ਵੀ ਪਿੱਛੇ ਮੁੜ ਜਾ, ਰਾਤ ਹਨੇਰੀ ਆ ਤੇ ਦਰਿਆ ਵੀ ਠਾਠਾਂ ਮਾਰਦਾ, ਵੀ ਐਵੇਂ ਸੌਰੀਏ ਅੱਲ੍ਹੜ ਜਵਾਨੀ ਦੇ ਵਿੱਚ ਤੂੰ ਡੁੱਬ ਜਾਏਂਗੀ, ਬੱਚੀ ਆ ਤੂੰ, ਵੀ ਜਾ ਛੱਡ ਮਹੀਵਾਲ ਦਾ ਖਹਿੜਾ।" ਪਰ ਨਹੀਂ, ਉਹਦਾ ਜਿਹੜਾ ਪਿਆਰ ਤਾ ਮਹੀਵਾਲ ਦੇ ਨਾਲ, ਉਹਦਾ ਸਿਦਕ ਪੱਕਾ ਤਾ। ਉਹ ਕਹਿੰਦੀ, "ਤੂੰ ਲੱਖ ਘੜਿਆ ਕੱਚਾ ਏ, ਪਰ ਮੇਰਾ ਜਿਹੜਾ ਸਿਦਕ ਹੈ, ਉਹ ਪੱਕਾ ਹੈ, ਵੀ ਮੈਂ ਅੱਜ ਪਾਰ ਜਾਣਾ ਹੀ ਜਾਣਾ, ਵੀ ਮੈਂ ਨਾਂਗਾ ਨਹੀਂ ਪਾ ਸਕਦੀ, ਮੈਂ ਐਬਸੈਂਟ ਨਹੀਂ ਲਾਉਣੀ ਹੈਗੀ, ਵੀ ਮੇਰੀ ਹਾਜ਼ਰੀ ਅੱਜ ਮੇਰੇ ਮੁਰਸ਼ਿਦ ਦੇ ਕੋਲ, ਮੇਰੇ ਯਾਰ ਦੇ ਕੋਲ ਲੱਗਣੀ ਚਾਹੀਦੀ ਆ।" ਤੇ ਘੜੇ ਦੇ ਨਾਲ ਕੋਈ ਜਵਾਬ ਸਵਾਲ ਕਰਦੀ ਆ। ਲਓ ਸਰਵਣ ਕਰਿਓ, ਕਿਆ ਕਹਿੰਦੀ ਆ। ਮੈਨੂੰ ਪਾਰ ਲੰਘਾ ਦੇ, ਮੈਨੂੰ ਪਾਰ ਲੰਘਾ ਦੇ ਵੇ ਘੜਿਆ, ਮਿੰਨਤਾਂ ਤੇਰੀਆਂ ਕਰਦੀ। ਮੈਨੂੰ ਪਾਰ ਲੰਘਾ ਦੇ ਵੇ ਘੜਿਆ, ਮਿੰਨਤਾਂ ਤੇਰੀਆਂ ਕਰਦੀ। ਘੜਾ ਕਿਆ ਕਹਿੰਦਾ ਏ? ਸੋਹਣੀ ਨੂੰ ਫੇਰ ਵੀ ਰੋਕਦਾ ਵੀ ਜਾ, ਵੀ ਤੂੰ ਘਰ ਮੁੜ ਜਾ, ਵੀ ਅੱਜ ਤੂੰ ਪਾਰ ਨਹੀਂ ਲੱਗ ਸਕਦੀ, ਮੈਂ ਪੱਕਾ ਨਹੀਂ ਹੈਗਾ। ਅਗਰ ਪੱਕਾ ਹੁੰਦਾ ਮੈਂ ਤੈਨੂੰ ਪਹਿਲਾਂ ਵਾਂਗੂ ਪਾਰ ਲੰਘਾਉਂਦਾ, ਵੀ ਮੈਂ ਖੁਰ ਜਾਣਾ ਔਰ ਤੈਂ ਡੁੱਬ ਜਾਣਾ, ਵੀ ਬਹੁਤ ਕੰਮ ਖਰਾਬ ਹੋ ਜਾਣਾ, ਵੀ ਪਿੱਛੇ ਮੁੜ ਜਾ। ਪਰ ਨਹੀਂ, ਸੋਹਣੀ ਨਹੀਂ ਮੰਨਦੀ। ਘੜਾ ਕਿਆ ਕਹਿੰਦਾ? ਪਿੱਛੇ ਮੁੜ ਜਾ ਸੋਹਣੀਏ ਨੀ ਹਾਏ, ਪਿੱਛੇ ਮੁੜ ਜਾ ਸੋਹਣੀਏ, ਅੱਜ ਮੇਲ ਯਾਰ ਨਾਲ ਨਹੀਂ ਹੋਣਾ, ਅਸਾਂ ਖੁਰ ਜਾਣਾ ਤੈਂ ਡੁੱਬ ਜਾਣਾ। ਪਿੱਛੇ ਮੁੜ ਜਾ ਸੋਹਣੀਏ ਨੀ, ਇੱਥੇ ਕੋਈ ਨਾ ਕਿਸੇ ਦਾ ਦਰਦੀ। ਪਿੱਛੇ ਮੁੜ ਜਾ ਸੋਹਣੀਏ ਨੀ, ਇੱਥੇ ਕੋਈ ਨਾ ਕਿਸੇ ਦਾ ਦਰਦੀ। ਮੈਨੂੰ ਪਾਰ ਲੰਘਾ ਦੇ ਵੇ ਘੜਿਆ, ਮਿੰਨਤਾਂ ਤੇਰੀਆਂ ਕਰਦੀ। ਮੈਨੂੰ ਪਾਰ ਲੰਘਾ ਦੇ ਵੇ ਘੜਿਆ, ਮਿੰਨਤਾਂ ਤੇਰੀਆਂ ਕਰਦੀ। ਐਦਾਂ ਸੋਹਣੀ ਨੂੰ ਘੜੇ ਨੇ ਕਿਹਾ ਤਾ ਜੀ।
ਵਾਹ ਕਮਾਲ, ਵਾਹ ਕਮਾਲ ਜੀ, ਰੂਹ ਖੁਸ਼ ਹੋ ਗਈ ਜੀ, ਬਿਲਕੁਲ ਰੂਹ ਖੁਸ਼ ਹੋ ਗਈ ਜੀ। ਕਿੱਦਾਂ ਦਾ ਲੱਗਿਆ ਤੁਹਾਨੂੰ ਇਹਨਾਂ ਦਾ ਗੀਤ ਤੇ ਕਿੱਦਾਂ ਦੇ ਲੱਗੇ ਵਿਰਸੇ ਦੇ ਪਹਿਰੇਦਾਰ ਜੀ? ਕਮੈਂਟ ਕਰਦੇ ਜਾਇਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦੇ ਜਾਇਓ ਜੀ। ਇਹ ਪੰਜਾਬੀ ਵਿਰਸੇ ਦੇ ਪਹਿਰੇਦਾਰ ਹੈ ਨਾ ਜੀ ਜਿਹੜੇ, ਔਰ ਇਹ ਸਲਾਮਤ ਰਹਿਣ, ਇਹਨਾਂ ਦੀ ਸਲਾਮਤੀ ਰਹੇ ਤਹਿ ਦੁਨੀਆ ਤੱਕ, ਇਸ ਗੱਲ ਦੀ ਕਾਮਨਾ ਕਰਦੇ ਹਾਂ ਜੀ ਅਸੀਂ ਸਾਰੇ। ਪੰਜਾਬੀਓ।
ਔਰ ਦੁਨੀਆ ਭਰ ਦੇ ਵਿੱਚ ਵਸਦੇ ਹੋ ਪੰਜਾਬੀਓ ਜੀ, ਬਿਲਕੁਲ ਬੇਨਤੀ ਕਰਦੇ ਹਾਂ ਤੁਹਾਡੇ ਅੱਗੇ ਕਿ ਇਹ ਬੱਚਿਆਂ ਤੱਕ ਜ਼ਰੂਰ ਪਹੁੰਚਾਓ। ਨੌਜਵਾਨ ਪੀੜ੍ਹੀ ਨੂੰ ਇਹ ਗੀਤ, ਇਹ ਸਾਜ਼ ਜ਼ਰੂਰ ਸੁਣਾਇਆ ਕਰੋ ਜੀ। ਊਲ ਜਲੂਲ ਚੱਲ ਰਿਹਾ ਅੱਜ ਕੱਲ੍ਹ ਜੀ, ਸੋਸ਼ਲ ਮੀਡੀਆ ਦਾ ਜ਼ਮਾਨਾ ਜੀ। ਅਸੀਂ ਕੋਸ਼ਿਸ਼ ਕਰਦੇ ਹਾਂ ਮੋਬਾਈਲਾਂ ਦੇ ਵਿੱਚ ਜੋ ਕੁਝ ਬੱਚੇ ਦੇਖਦੇ ਆ ਬਦਲ ਦਈਏ, ਇਹ ਬਦਲਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਮੋਬਾਈਲਾਂ ਦੇ ਵਿੱਚ ਇਹ ਚੀਜ਼ਾਂ ਵੱਜਣੀਆਂ ਚਾਹੀਦੀਆਂ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਵਿਰਸੇ ਦੇ ਪਹਿਰੇਦਾਰ ਜਿਹੜੇ ਹੈ, ਇਹਨਾਂ ਨੂੰ ਪ੍ਰਫੁੱਲਤ ਕਰੀਏ, ਇਹਨਾਂ ਨੂੰ ਜਿਹੜਾ ਹੈ ਪਲੇਟਫਾਰਮ ਦਈਏ। ਇਸੇ ਕਰਕੇ ਅਸੀਂ ਇਹ ਵੀਡੀਓ ਬਣਾ ਰਹੇ ਹਾਂ ਜੀ। ਉਸਤਾਦ ਜੀ, ਨਜ਼ਾਰਾ ਬੰਨ੍ਹਤਾ ਜੀ ਤੁਸੀਂ। ਆਹ ਜਿਹੜਾ ਤੁਹਾਡਾ 76 ਸਾਲ ਦੀ ਉਮਰ ਹੈ ਔਰ ਤੁਸੀਂ ਜਿਸ ਤਰੀਕੇ ਨਾਲ ਗਾ ਰਹੇ ਹੈ ਜੀ, ਜੋ ਤੁਹਾਡਾ ਜੋਸ਼ ਹੈ ਨਾ ਜੀ, ਇਹ ਕਾਬਲੇ ਤਾਰੀਫ ਹੈ ਜੀ। ਜ਼ੋਰਦਾਰ ਤਾੜੀਆਂ ਨਾਲ ਜੀ। ਕਮਾਲ ਦੀ ਗੱਲ ਹੈ।
ਇਹ।